ਕਰੇਆ ਝੰਡੇ ਦਾ ਰੰਗ ਉੱਪਰ ਥੱਲੇ ਕਿਵੇਂ ਕਰਨਾ ਇਹ ਤਾਂ ਹੁਣ ਤੁਸੀਂ ਦੱਸੋਗੇ ਜੇ ਸਿੱਖਾਂ ਤੋਂ ਕੰਮ ਲੈਣਾ ਤਾਂ ਸਿੱਖਾਂ ਵਾਲਾ ਰੰਗ ਆਪਾਂ ਉੱਪਰ ਕਰ ਲੈਨੇ ਆ ਆਪਾਂ ਲੱਗਾਂਗੇ ਵਿਚਾਲੇ ਥੱਲੇ ਤਾਂ ਫਿਰ ਮੁਸਲਮਾਨਾਂ ਵਾਲਾ ਤੇ ਉਹ ਕਹਾਵਤ ਜਿਆਦਾ ਡੰਡੇ ਖਾਣ ਨੂੰ ਰਸ਼ਾ ਜੀ ਟ੍ਰਾਂਸਕ੍ਰਿਪਸ਼ਨ ਜੇ ਸਿੱਖਾਂ ਤੋਂ ਕੰਮ ਲੈਣਾ ਤਾਂ ਸਿੱਖਾਂ ਵਾਲਾ ਰੰਗ ਆਪਾਂ ਉੱਪਰ ਕਰ ਲੈਨੇ ਆ ਆਪਾਂ ਲੱਗਾਂਗੇ ਵਿਚਾਲੇ ਥੱਲੇ ਤਾਂ ਫਿਰ ਮੁਸਲਮਾਨਾਂ ਵਾਲਾ ਅਗਰ ਹਮੇ ਸਿੱਖੋਂ ਸੇ ਕਾਮ ਲੈਣਾ ਹੈ ਤਾਂ ਹਮ ਸਭਸੇ ਉਪਰ ਸਿੱਖ ਰੰਗ ਲਗਾਏਗੇ ਨੀਚੇ ਵਿਚਕਾਰ ਰੰਗ ਲਗਾਏਗੇ ਫਿਰ ਮੁਸਲਮਾਨਾਂ आपको वो कहावत याद होगी तो कहावत याद होगी अगर मार खाने से डरोगे तो बाद में मार खाओगे हम ये योजना इसलिए बना रहे हैं बोलियों हाँ। तो से बहुत डर लगता है हम अंग्रेजों का मुकाबला नहीं कर सकते आपको वो कहावत याद होगी माल खाने को बंदर डंडे खाने के लिए रेस बस वही करते हैं फिर ये तो लड़ाकू फॉर्म है लड़ेंगे फिर अंग्रेजों से तो जाना तो हमने देखा है बस वही करते हैं फिर ये तो लड़ाकू कौन है लड़ेंगे फिर अंग्रेजों से। मेरे ख्याल से कुछ नहीं होगा पहले भी तो हमने देखा है। अब आगे, आगे देखो। होता है क्या आने वाला कल भी मुझे याद रखेगा सिखों को कुछ बताना चल जाए कहीं ऐसा हो गया तो हमारे हाथ से चले जाएंगे मैं तो कहता हूँ जिनको पाकिस्तान लेने दो हमारे हाथ नहीं दिया कहीं से कभी अपना मांग लिया आप बताइए फिर क्या होगा कहीं ऐसा ना हो जाए ये भी हाथ से चले जाए को पाकिस्तान दे दो हिंदुस्तानियों को हिंदुस्तान सिखों का बाद में देखा जाएगा क्या होगा मैं तो यही अलमशवारा देता हूँ पाकिस्तान वाले को पाकिस्तान दे दो हिंदुस्तानियों को हिंदुस्तान सिखों का बाद में देखा जाएगा क्या होगा मैं तो यही अलमशवारा देता हूँ भोले वाले लोग हैं मान जाएंगे ये मेरा कहा याद रखना सिख साथ रहेंगे तो अपना कुछ बन जाएगा वरना नहीं ਉਕੇ ਮਰेंगे नाम में भोले लावेल भोले वाले लोग हैं मान जाएंगे ये मेरा कहा याद रखना सिख साथ रहेंगे तो अपना कुछ बन जाएगा वरना नहीं भूखे मरेंगे मैं था तो थानू ਪਹਿਲਾ ਹੀ ਕਹਿੰਦਾ ਸੀ ਕਿ ਇਹਨਾਂ ਨੇ ਮਿਲ ਕੇ ਸਾਡੇ ਨਾਲ ਧੋਖਾ ਕਰਨਾ ਉਹੀ ਗੱਲ ਹੋਈ ਜਿਹਦਾ ਡਰ ਸੀ ਅਸੀਂ ਅੱਜ ਵੀ ਨਹੀਂ ਸਮਝ ਸਕੇ ਇਹਨਾਂ ਦੀਆਂ ਕੋਝੀਆਂ ਚਾਲਾਂ ਨੂੰ ਕੀ ਦੱਸਾਂ ਹੋਰ ਤੈਨੂੰ ਕੀ ਦੱਸਾਂ ਬਣਿਆ ਬਣਾਇਆ ਘਰ ਛੱਡ ਕੇ ਇੱਥੋਂ ਜਾਣਾ ਪੈ ਰਿਹਾ ਆ ਚਾਰਕ ਬੰਦਿਆਂ ਦੀ ਵਜ੍ਹਾ ਦੇ ਨਾਲ ਕੀ ਬਹੁਤ ਨੁਕਸਾਨ ਕਰਤਾ ਸਾਡਾ ਗਾਂਧੀ ਤੇ ਨਹਿਰੂ ਨੇ ਜਿੱਧਰ ਜਾਂਦੇ ਆ ਉਧਰ ਹੀ ਲਾਸ਼ਾਂ ਦੇ ਢੇਰ ਲੱਗੇ ਹੋਏ ਨੇ ਮਾਰੇ ਜਾਣ ਵਾਲੇ ਜ਼ਿਆਦਾ ਸਿੱਖ ਤੇ ਮੁਸਲਮਾਨ ਹੀ ਨੇ ਇਸ ਹਹਾਕਾਰ ਵਿੱਚ ਬਸ ਹੁਣ ਰੱਬ ਹੀ ਰਾਖਾ ਪਤਾ ਨਹੀਂ ਹੁਣ ਕੀ ਬਣੂਗਾ ਤੂੰ ਸਿੱਖਾਂ ਨੂੰ ਬਸ ਆਪਣੇ ਨਾਲ ਰੱਖ ਬਾਕੀ ਜੋ ਕਰਨਾ ਹੋਊਗਾ ਉਹ ਤਾਂ ਮੈਂ ਕਰਨਾ ਤੇ ਉਹ ਮੈਂ ਤੇਰਾ ਖਿਆਲ ਰੱਖੂਗਾ ਬਾਕੀ ਜੋ ਕਰਨਾ ਹੋਊਗਾ ਉਹ ਤਾਂ ਮੈਂ ਕਰਨਾ ਤੇ ਉਹ ਮੈਂ ਤੇਰਾ ਖਿਆਲ ਰੱਖੂਗਾ ਬਸ ਆਪ ਮੇਰਾ ਖਿਆਲ ਰੱਖਿਓ ਜੋ ਕਰਨਾ ਹੋਗਾ ਉਹ ਹੋ ਜਾਏਗਾ ਜੈਸੇ ਵੀ ਹੋ ਬਸ ਆਪ ਮੇਰਾ ਖਿਆਲ ਰੱਖਿਓ ਜੋ ਕਰਨਾ ਹੋਗਾ ਉਹ ਹੋ ਜਾਏਗਾ ਬਸ ਸਿੱਖ ਸਾਡੇ ਸਾਥ ਹੋਣੇ ਚਾਹੀਦੇ ਸਾਡੇ ਸਾਥ ਹੋਣੇ ਚਾਹੀਦੇ ਛੋਟੇ-ਛੋਟੇ ਬੱਚੋਆਂ ਦਾ ਕੀ ਹੋਗਾ? ਸਾਡੇ ਕੋਲ ਤਾਂ ਰਹਿਣੇ ਲਈ ਘਰ ਵੀ ਨਹੀਂ। ਲੜੀ ਜਾਇਓ। ਬਾਰਡਰਾਂ ਤੇ ਆਪਾਂ ਨੂੰ ਹੀ ਇਹ ਮੂਰੇ ਰੱਖਣਗੇ ਲੜਨ ਲਈ ਖਾਣ-ਪੀਣ ਨੂੰ, ਬਾਂਦਰੀ ਡੰਡੇ ਖਾਣ ਨੂੰ ਰਿਸ਼। ਉਹੀ ਗੱਲ ਹੋਣੀ ਆ ਆਉਣ ਵਾਲੇ ਸਮੇਂ ਵਿੱਚ ਵੀ ਆਪਣੇ ਨਾਲ ਜੋ ਅੱਜ ਹੋ ਰਿਹਾ। ਅਜੇ ਵੀ ਦੇਖ ਲਓ। ਇਹਨਾਂ ਦਾ ਕੋਈ ਭਰੋਸਾ ਨਹੀਂ। ਕਿਤੇ ਉਹੀ ਗੱਲ ਨਾ ਹੋਵੇ। ਇਹ ਟੋਪੀਆਂ ਤੇ ਟੱਲੀਆਂ ਵਾਲੇ ਕਹਿੰਦੇ ਕੁਝ ਹੋਰ ਨੇ ਤੇ ਘਰ ਦੇ ਕੁਝ ਹੋਰ। ਮੈਨੂੰ ਇਹਨਾਂ ਤੇ ਕੋਈ ਯਕੀਨ ਨਹੀਂ ਹੈਗਾ। ਬਾਕੀ ਤੁਹਾਡੀ ਮਰਜ਼ੀ ਆ।